ਜਿਹੜੇ ਭਰਾਵਾਂ ਕੋਲ ਉੱਪਰ ਵਾਲੇ ਵਾਲ ਬਰਾਬਰ ਨਹੀਂ ਕੱਟ ਹੁੰਦੇ, ਉਹਨਾਂ ਭਰਾਵਾਂ ਲਈ ਆ ਵੀਡੀਓ ਆ। ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ ਇਹ ਵੀਡੀਓ ਤੁਸੀਂ ਜਦੋਂ ਦੇਖੋਗੇ, ਉਸ ਤੋਂ ਬਾਅਦ ਤੁਹਾਡੇ ਵਾਲ ਕਦੀ ਵੀ ਉੱਚੇ ਨੀਵੇਂ ਨਹੀਂ ਰਹੋਗੇ। ਆਜੋ ਦੱਸੀਏ ਖੜੇ ਕਰਨੇ ਆ, ਕਿੱਦਾਂ ਕੱਟਣੇ ਆ। ਵਾਲ ਕੱਟਣ ਦਾ ਤਰੀਕਾ ਤੁਹਾਨੂੰ ਦੱਸਦੇ ਆ ਤੇ ਬਹੁਤ ਜ਼ਿਆਦਾ ਸੌਖੇ ਤਰੀਕੇ ਨਾਲ। ਸ਼ਾਵਰ ਫੜਾ ਦੇ, ਠੀਕ ਆ? ਵਾਲ ਗਿੱਲੇ ਕਰ ਲੈਣੇ ਪਹਿਲਾਂ ਮੇਰਾ ਵੀਰ, ਐਨ ਚੰਗੀ ਤਰ੍ਹਾਂ ਵਾਲ ਗਿੱਲੇ ਕਰ ਲੈਣੇ। ਲਓ, ਐਨ ਚੰਗੀ ਤਰ੍ਹਾਂ ਵਾਲ ਗਿੱਲੇ ਕਰ ਲੈਣੇ। ਬਹੁਤ ਚੀਜ਼ਾਂ ਸਿੱਖਣ ਵਾਲੀਆਂ ਆ, ਅਸੀਂ ਵੀ ਸਿੱਖਦੇ ਆ, ਤੁਸੀਂ ਵੀ ਸਿੱਖੀ ਜਾਇਆ ਕਰੋ। ਇਹ ਚੀਜ਼ ਕਦੀ ਖਤਮ ਹੋਣ ਵਾਲੀ ਨਹੀਂ ਹੈਗੀ, ਠੀਕ ਆ? ਆਪਣਾ ਸ਼ਾਵਰ ਥੋੜੇ ਵਾਲ ਘੱਟ ਪਾਣੀ ਕਰ ਲਓ। ਵਾਲ ਵਾਹ ਲੈ ਜੀ ਚੰਗੀ ਤਰ੍ਹਾਂ। ਲਓ ਜੀ, ਪਹਿਲਾਂ ਵਾਲਾਂ ਨੂੰ ਇਦਾਂ ਪਿੱਛੇ ਨੂੰ ਕਰ ਲੈਣਾ ਵਾਲਾਂ ਨੂੰ, ਠੀਕ ਆ? ਉਸ ਤੋਂ ਬਾਅਦ ਮੋਹਰੇ ਚੱਕਣੇ ਵਾਲ, ਚਾਹੇ ਤੁਸੀਂ ਪਿੱਛੇ ਨੂੰ ਪਾ ਲਓ, ਚਾਹੇ ਇਹਦਾ ਟੇਢੇ ਕਰਕੇ ਪਾ ਲਓ, ਇਦਾਂ ਨੂੰ ਕਰਕੇ, ਠੀਕ ਆ? ਆ ਲਓ, ਏਦਾਂ ਵਾਲ ਚੱਕ ਲੈਣੇ। ਥੋੜਾ ਸੈਕਸ਼ਨ ਚੱਕਣਾ, ਜ਼ਿਆਦਾ ਨਹੀਂ ਚੱਕਣਾ ਹੈਗਾ। ਦੇਖਣਾ ਕਿ ਤੁਹਾਡੇ ਹੱਥਾਂ ਦੇ ਵਿੱਚ ਵਾਲ ਕਿੰਨੇ ਕੁ ਆਉਂਦੇ ਆ। ਸਿੱਧੇ ਰੱਖਣੇ ਆ ਵਾਲੀ ਉਂਗਲੀ ਦੇ ਵਿੱਚ। ਬਾ ਕੰਘਾ ਤੇ ਕੈਂਚੀ ਫੜਨ ਦਾ ਤਰੀਕਾ ਵੀ ਤੁਸੀਂ ਸਿੰਪਲ ਰੱਖਣਾ, ਕਨਫਿਊਜ਼ ਬਿਲਕੁਲ ਨਹੀਂ ਹੋਣਾ। ਐਦਾਂ ਵਾਲ ਵਾਲ ਆ ਦੋ ਉਂਗਲਾਂ ਲੈ ਆਉਂਦੀਆਂ ਆ, ਵਾਲ ਪਿੱਛੇ ਨੂੰ ਕਰ ਲੈਣੇ ਜਿਹੜੇ ਪਿੱਛੇ ਵਾਲੇ ਵਾਲ, ਠੀਕ ਆ? ਉਸ ਤੋਂ ਬਾਅਦ ਆਹ ਦੇਖੋ, ਆਹ ਵਾਲੀ ਚੀਜ਼ ਨੂੰ, ਕੰਘੇ ਨੂੰ ਕੀ ਕਰਨਾ, ਇੱਥੇ ਅੰਗੂਠੇ 'ਚ ਰੱਖਤਾ। ਹੋ ਗਿਆ ਜੀ ਕੈਂਚੀ ਫੜਨ ਦਾ ਤਰੀਕਾ। ਆ ਲਓ, ਥੋੜੇ ਥੋੜੇ ਵਾਲ ਚੱਕਣੇ ਆ, ਜ਼ਿਆਦਾ ਨਹੀਂ ਚੱਕਣੇ। ਆ ਲਓ, ਹੌਲੀ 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 ਸਮੂਥ ਜਿਹੇ ਤਰੀਕੇ ਨਾਲ। ਆ ਲਓ, ਫੇਰ ਉਸ ਤੋਂ ਬਾਅਦ ਮੋਹਰੇ ਵਾਲੇ ਵਾਲ ਏਦਾਂ ਨਾਲ ਪਿੱਛੇ ਨੂੰ ਲੈ ਆਉਣੇ, ਕੰਘਾ ਇੱਥੇ ਰੱਖ ਲੈਣਾ। ਆ ਲਓ, ਕੈਂਚੀ ਨਾਲ ਵਾਲ ਫੇਰ ਚੱਕ ਦੇਣੇ, ਏਦਾਂ ਹੀ ਪਿੱਛੇ ਨੂੰ ਲਿਆਉਣੇ। ਲਓ ਜੀ, ਆਹ ਦੇਖੋ, ਕੱਟ ਹੋਈ ਜਾਣੇ, ਤੁਹਾਨੂੰ ਪਤਾ ਲੱਗੀ ਜਾਣਾ ਕਿਹੜੇ ਵਾਲ ਉੱਚੇ ਨੀਵੇਂ ਆ। ਥੋੜੇ ਥੋੜੇ ਚੱਕਣੇ, ਜ਼ਿਆਦਾ ਨਹੀਂ। ਕਈ ਹੁੰਦੇ ਆ ਬਹੁਤ ਸਾਰਾ ਵਾਲ ਏਦਾਂ ਇਕੱਠੇ ਹੀ ਫੜ ਲੈਂਦੇ ਆ, ਪਤਾ ਕੀ ਲੱਗਣਾ, ਕੁਛ ਵੀ ਨਹੀਂ ਪਤਾ ਲੱਗਣਾ। ਹੌਲੀ ਹੌਲੀ ਆ ਦੇਖੋ, ਏਦਾਂ ਲੈ ਕੇ ਆਓ, ਕੈਂਚੀ ਫੜੋ, ਆ ਲਓ, ਇੱਥੋਂ ਏਦਾਂ ਤਿੰਨ ਸਟੈਪ ਆ, ਇੱਕ ਸੈਂਟਰ ਦੇ ਵਿੱਚ, ਦੋ, ਤੀਜਾ ਇੱਧਰ ਸੱਜੇ ਪਾਸੇ ਵਾਲਾ। ਹੁਣ ਏਦਾਂ ਹੀ ਇੱਧਰ ਵਾਲੇ ਵਾਲ ਥੋੜੇ ਨਾਲ ਚੱਕ ਲੈਣੇ ਫਰੰਟ ਤੋਂ। ਆ ਦੇਖੋ, ਆਹ ਥੋੜੇ ਛੋਟੇ ਆ ਔਰ ਆਹ ਥੋੜੇ ਵੱਡੇ ਆ ਨਾ ਨਾਲ, ਏਦਾਂ ਹੀ ਬਸ ਹੋ ਗਿਆ ਕਲੀਅਰ। ਹੁਣ ਏਦਾਂ ਹੀ ਅਗਲਾ ਸਟੈਪ ਆ ਦੇਖੋ, ਇੱਥੇ ਆ ਜਾਣਾ, ਇੱਧਰ ਵਾਲੇ ਛੋਟੇ ਆ, ਇੱਧਰ ਵਾਲੇ ਵੱਡੇ ਆ। ਆ ਦੇਖੋ, ਠੀਕ ਆ? ਫੇਰ ਇੱਥੇ ਆ ਜਾਣਾ, ਆ ਹੁਣ ਵੱਡੇ ਆ। ਆ ਦੇਖੋ, ਇੱਥੇ ਇਹਨੂੰ ਏਦਾਂ ਕਰ ਦੇਣਾ, ਫੇਰ ਅੱਗੇ ਆ ਜਾਣਾ ਆਹ ਵਾਲੀ ਚੀਜ਼ ਤੇ। ਆਹ ਲਓ ਜੀ। ਸੌਖਾ ਜਿਹਾ ਤਰੀਕਾ ਆ ਕੰਮ ਕਰਨ ਦਾ, ਬਸ ਤਰੀਕੇ ਦੇਖ ਲਿਆ ਕਰੋ। ਹੁਣ ਆਹ ਹੈਗਾ ਲਾਸਟ ਸਟੈਪ ਤੀਜਾ, ਇੱਧਰ ਨੂੰ ਕਰਕੇ ਆਹ ਲਓ, ਆਹ ਵੱਡੇ ਆ ਨਾ ਵਾਲ, ਏਦਾਂ ਹੀ ਆਹ ਲਓ, ਇੱਥੋਂ ਏਦਾਂ ਇਹ ਆਹ ਲਓ ਜੀ, ਟੇਢਾ ਰੱਖ ਕੇ ਏਦਾਂ ਵਾਲ ਬਰਾਬਰ ਹੋਈ ਜਾਣੇ, ਤੁਹਾਨੂੰ ਪਤਾ ਲੱਗੀ ਜਾਣਾ। ਆਹ ਜ਼ਿਆਦਾ ਵਾਲ ਨਹੀਂ ਕੱਟਣੇ ਹੈਗੇ, ਉਨੇ ਕੁ ਕੱਟਣੇ ਜਿੰਨੀ ਕੁ ਜ਼ਰੂਰਤ ਆ। ਤਰੀਕਾ ਦੇਖਣਾ ਕੈਂਚੀ ਫੜਨ ਦਾ। ਹੁਣ ਹੋਰ ਤਰੀਕਾ, ਇੱਧਰੋਂ ਕੱਟ ਲੈ। ਕਈ ਵੇਲੇ ਵਾਲ ਉੱਚੇ ਨੀਵੇਂ ਰਹਿ ਜਾਂਦੇ ਆ, ਠੀਕ ਆ? ਉਹ ਕਿੱਦਾਂ ਕੱਟਣੇ ਆ? ਇੱਧਰਲੇ ਪਾਸੇ ਆ ਕੇ, ਇੱਧਰਲੇ ਪਾਸੇ ਆ ਜਾ ਮੁੰਡਿਆ, ਇੱਥੋਂ ਚੱਕ ਕੇ ਏਦਾਂ ਚੱਕ ਕੇ, ਆਹ ਦੇਖੋ, ਕੋਈ ਨਹੀਂ ਕੋਈ ਨਹੀਂ, ਸਹੀ ਹੋਣੇ ਬਣਾਈ ਜਾਣੀ। ਆਹ ਦੇਖੋ, ਏਦਾਂ ਚੱਕ ਕੇ, ਆਹ ਦੇਖੋ, ਪਹਿਲਾਂ ਫਰੰਟ ਤੋਂ ਕੱਟੇ ਆਪਾਂ ਪਿੱਛੇ ਨੂੰ, ਹੁਣ ਆਪਾਂ ਉਧਰੋਂ ਇਹਦੇ ਵੀ ਤਿੰਨ ਸਟੈਪ ਆ, ਇੱਕ ਦੋ ਤਿੰਨ। ਆਹ ਦੇਖੋ, ਇਹਦੇ ਵਿੱਚ ਜਿਹੜੇ ਤੁਹਾਨੂੰ ਲੱਗਣੇ ਬਾਲ ਉਹ ਆਪਣੇ ਆਪ ਚੱਕ ਹੋਈ ਜਾਣੇ। ਤੁਸੀਂ ਆਪਣਾ ਜਿਹੜਾ ਹੈ ਨਾ ਤਰੀਕਾ ਫੜਨ ਦਾ ਉਦਾਂ ਹੀ ਰੱਖਣਾ। ਦੇਖੋ, ਇੱਥੇ ਮਾੜੇ ਮੋਟੇ ਉੱਚੇ ਨੀਵੇਂ ਉਹ ਲੱਗੀ ਜਾਣੇ ਤੁਹਾਨੂੰ, ਉਹ ਆਪਣੇ ਆਪ ਬੈਲੈਂਸ ਹੋਈ ਜਾਣਾ। ਇੱਥੇ ਹੈ ਨਾ, ਆਹ ਦੇਖੋ, ਇੱਥੋਂ ਫੇਰ ਕੋਸ਼ਿਸ਼ ਨਹੀਂ ਕਰਨੀ ਤੁਸੀਂ ਕੱਟਣ ਦੀ, ਤੁਹਾਡੇ ਵਾਲਾਂ ਦੇ ਹੱਥਾਂ ਦੇ ਵਿੱਚ ਆਪੇ ਵਾਲ ਆਈ ਜਾਣੇ। ਆਹ ਦੇਖੋ, ਉੱਚੇ ਨੀਵੇਂ ਆਈ, ਆ ਲਓ, ਇੱਥੇ ਆ ਜਾਣਾ, ਆਹ ਵਾਲਾ ਤਰੀਕਾ। ਫਿਰ ਉਸ ਤੋਂ ਬਾਅਦ ਇੱਥੇ ਆ ਜਾਣਾ, ਇੱਥੇ ਆ ਜੀ। ਆਹ ਦੇਖੋ, ਫੇਰ ਛੋਟੇ ਆ ਨਾ, ਵੱਡੇ ਆ, ਇਹ ਛੋਟੇ ਵੱਡੇ ਵਾਲ ਰਹਿ ਜਾਂਦੇ ਆ। ਫਿਰ ਏਦਾਂ ਇਹ ਜਦੋਂ ਆਪਾਂ ਇੱਧਰੋਂ ਕੱਟਾਂਗੇ, ਫਿਰ ਇਹ ਵਾਲ ਆਪਣੇ ਆਪ ਬਰਾਬਰ ਹੋ ਜਾਣੇ ਆ। ਆ ਲਓ ਜੀ, ਇਹ ਇੱਥੋਂ ਆ ਚੀਜ਼ ਕਰਨੀ, ਇੱਥੋਂ ਆ ਚੀਜ਼, ਇੱਥੋਂ ਆ ਚੀਜ਼, ਪਿੱਛੇ ਵੀ ਏਦਾਂ ਮਾਰੀ ਹੈ। ਠੀਕ ਹੈ ਜੀ, ਕਲੀਅਰ ਹੈ ਜੀ? ਵਾਲ ਝਾੜ ਲੈਣੇ, ਫੇਸ ਝਾੜ ਲੈਣਾ ਕਸਟਮਰ ਦਾ। ਕਈ ਭਰਾ ਫੇਸ ਨਹੀਂ ਝਾੜਦੇ ਹੁੰਦੇ, ਕਸਟਮਰ ਨੂੰ ਦਿੱਕਤ ਰਹਿੰਦੀ ਕਿਉਂਕਿ ਅਗਲਾ ਬੋਲਦਾ ਨਹੀਂ ਹੁੰਦਾ। ਵੀ ਚਲੋ ਕੋਈ ਗੱਲ ਨਹੀਂ। ਹੁਣ ਸਟਾਈਲ ਬਾਲ ਕਰ ਲੈਣਾ, ਡਰਾਇਰ ਮਾਰ ਕੇ ਬਾਲ ਚੈੱਕ ਕਰ ਲੈਣੇ ਕਿ ਬਾਲ ਬਰਾਬਰ ਹੈਗੇ ਆ ਕਿ ਨਹੀਂ ਹੈਗੇ। ਡਰਾਇਰ ਤੋਂ ਬਾਅਦ ਚੈੱਕ ਕਰ, ਗਿੱਲੇ ਕਰ ਲੈਣੇ, ਕੰਘਾ ਲੈ ਲੈਣਾ, ਆਹ ਵਾਲੀ ਕੌਮ ਲੈ ਲੈਣੀ ਜਿਹੜੀ ਵੀ ਤੁਹਾਡੇ ਹੱਥ ਲੱਗੀ ਆ। ਤਰੀਕਾ ਦੇ ਲੈਣਾ ਡਰਾਇਰ ਫੜਨ ਦਾ ਕਿਹੜਾ ਆ, ਠੀਕ ਆ? ਆ ਲਓ, ਬਾਲ ਪਹਿਲਾਂ ਆਹ ਵਾਲੇ ਨੂੰ ਕਰ ਲੈਣੀ, ਏਦਾਂ ਉੱਪਰ ਨੂੰ ਕਰਕੇ ਚਲਾਉਣੀ ਆ, ਵਿੱਚ ਨੂੰ ਕਰਕੇ ਡਰਾਇਰ ਨਹੀਂ ਚਲਾਉਣੀ। ਕਸਟਮਰ ਦੇ ਰੂਟਸ ਤੇ ਲੱਗਣੀ, ਉਹਨੂੰ ਦਿੱਕਤ ਆਉਣੀ, ਉਹਨੇ ਆਪਾਂ ਨੂੰ ਗੰਦੀਆਂ ਗਾਲਾਂ ਕੱਢਣੀਆਂ ਜਿਹੜੀਆਂ ਆਪਾਂ ਕੋਲ ਸੁਣਨੀ ਨਹੀਂ ਆ, ਠੀਕ ਆ? ਆ ਏਦਾਂ ਬਾਹਰ ਨੂੰ ਕਰਤਾ ਇੱਥੇ ਮੇਰਾ ਵੀ, ਠੀਕ ਆ? ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੌਲੀ ਹੌਲੀ ਤੁਹਾਨੂੰ ਪਤਾ ਲੱਗੀ ਜਾਣੀ, ਕਲੀਅਰ ਹੋ ਜਾਣੀਆਂ। ਹਾਂ ਦੇਖੋ, ਏਦਾਂ ਇੱਥੇ ਆ ਕੀ ਚੱਕੀ ਜਾਣੀ, ਇੱਥੋਂ ਇੱਦਾਂ ਇੱਧਰ ਨੂੰ ਹੱਥ ਪਾ ਲੈਣਾ, ਆਪਣੇ ਹੱਥ ਘੁਮਾਈ ਜਾਣੇ ਜਿੱਧਰ ਨੂੰ ਘੁੰਮਦੇ ਆ, ਠੀਕ ਆ? ਹਾਂ, ਡਰਨਾ ਨਹੀਂ ਕਿ ਮੇਰੇ ਤੋਂ ਕੰਮ ਗਲਤ ਹੋ ਗਿਆ ਯਾਰ, ਅਗਲੇ ਨੂੰ ਪਤਾ ਲੱਗ ਜਾਣਾ। ਅਗਲੇ ਨੂੰ ਪਤਾ ਲੱਗੂਗਾ, ਉਹ ਤੁਹਾਨੂੰ ਦੱਸੂਗਾ। ਜੇ ਤੁਹਾਡਾ ਕੰਮ ਗਲਤ ਹੋਇਆ, ਅਗਲੇ ਨੂੰ ਲੱਗਾ ਗਲਤ ਆ, ਉਹਨੇ ਤੁਹਾਨੂੰ ਦੱਸਣਾ ਕਿ ਯਾਰ ਸਹੀ ਨਹੀਂ ਹੋਇਆ, ਤਦੇ ਤੁਹਾਨੂੰ ਪਤਾ ਲੱਗਣਾ ਕਿ ਯਾਰ ਮੈਂ ਗਲਤ ਕੀਤਾ। ਜੇ ਤੁਸੀਂ ਡੰਮੀ ਤੇ ਕਰੋਗੇ, ਡੰਮੀਆਂ ਤੇ ਕਦੀ ਵੀ ਕੰਮ ਸਹੀ ਨਹੀਂ ਹੁੰਦਾ, ਕਿਉਂਕਿ ਡੰਮੀਆਂ ਨੇ ਤੁਹਾਨੂੰ ਦੱਸਣਾ ਨਹੀਂ ਕਿ ਤੁਹਾਡਾ ਕੰਮ ਗਲਤ ਆ ਜਾਂ ਸਹੀ ਆ। ਹਮੇਸ਼ਾ ਕਿਸੇ ਨਾ ਕਿਸੇ ਕਸਟਮਰ ਤੇ ਹੀ ਟਰਾਈ ਕਰਿਆ ਕਰੋ, ਠੀਕ ਆ? ਤਦੇ ਤੁਹਾਨੂੰ ਪਤਾ ਲੱਗਣਾ। ਆ ਲਓ, ਇੱਥੋਂ ਏਦਾਂ ਹਾਂ ਜੀ, ਫਰੰਟ ਵਾਲੇ ਵਾਲ ਆ ਲਓ, ਠੀਕ ਹੈ? ਤੇ ਥੋੜਾ ਇੱਧਰ ਨੂੰ ਕਰ ਲੈਣਾ, ਇੱਧਰ ਵਾਲੇ ਵਾਲ ਸੈੱਟ ਕਰਨ ਦਾ ਆ ਲਓ ਸਿੰਪਲ ਤਰੀਕਾ।
ਇਸ ਤੋਂ ਬਾਅਦ ਇੱਧਰ ਪਿੱਛੇ ਵਾਲੇ, ਪਿੱਛੇ ਵਾਲੇ ਵਾਲ ਵੀ ਖੜੇ ਕਰਦੇ ਇਹਦੇ ਨਾਲ। ਇੱਧਰ ਸੈਂਟਰ ਦੇ ਵਿੱਚ, ਠੀਕ ਹੈ ਜੀ। ਫੇਸ ਝਾੜ ਲੈਣਾ, ਬਾਲ ਸ਼ੀਸ਼ੇ ਵਿੱਚ ਚੈੱਕ ਕਰ ਲੈਣਾ ਕਿ ਕੋਈ ਉੱਚਾ ਨੀਵਾਂ ਤਾਂ ਨਹੀਂ ਲੱਗਦਾ ਕਿਸੇ ਵੀ ਤਰੀਕੇ ਦਾ, ਕਸਟਮਰ ਨੂੰ ਪੁੱਛਣਾ। ਠੀਕ ਹੈ ਜੀ, ਓਕੇ ਜੀ। ਬਾਕੀ ਬਾਅਦ ਚੋਂ ਆਪਾਂ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਦੋ ਹੀ ਖੂੰਜੇ ਤਾਂ ਕਲੀਅਰ ਕਰ ਲਏ। ਫਰੰਟ ਵਾਲੇ ਜਿਹੜੇ ਆ, ਦੇਖੋ ਵਾਲ ਆ, ਇਹ ਵੀ ਚੱਕਣੇ ਆ। ਹੱਥਾਂ ਨਾਲ ਵਾਲ ਪਿੱਛੇ ਨੂੰ ਕਰ ਲੈਣੇ ਉਸ ਤਰ੍ਹਾਂ। ਆ ਲਓ, ਪ੍ਰੋਪਰ ਸਫਾਈ ਲੈ ਕੇ ਆਉਣੀ ਹੈ ਕੰਮ ਦੀ, ਕਿ ਪਤਾ ਲੱਗੇ ਕਿ ਤੁਸੀਂ ਕੰਮ ਕੀਤਾ। ਦੇਖੋ, ਏਦਾਂ ਚੱਕੀ ਜਾਣਾ, ਸਫਾਈ ਆਈ ਜਾਣੀ। ਛਿੱਲਣਾ ਨਹੀਂ ਕਸਟਮਰ ਨੂੰ ਕਿਸੇ ਵੀ ਤਰੀਕੇ ਦਾ, ਉਸ ਤਰ੍ਹਾਂ ਲੱਗਣਾ ਨਹੀਂ ਚਾਹੀਦਾ। ਲੱਗ ਵੀ ਜਾਂਦਾ, ਕੋਈ ਵੱਡੀ ਗੱਲ ਨਹੀਂ, ਪਰ ਜਾਣ ਕੇ ਨਹੀਂ ਲਾਉਣਾ ਕਿ ਅਗਲੇ ਨੂੰ ਦਿੱਕਤ ਨਾ ਕਿਸੇ ਤਰੀਕੇ ਦੀ ਆਵੇ, ਠੀਕ ਆ। ਝਾੜਨਾ ਹਮੇਸ਼ਾ, ਹਰ ਵਾਰ ਯਾਰ, ਹਰ ਇੱਕ ਵਾਰ ਝਾੜਨਾ, ਕੋਈ ਵੀ ਕੰਮ ਕਰਨਾ ਝਾੜਨਾ, ਕਿਉਂਕਿ ਕਸਟਮਰ ਨੂੰ ਵਾਲ ਪਰੇਸ਼ਾਨ ਕਰਦੇ ਹੁੰਦੇ। ਠੀਕ ਹੈ ਜੀ, ਕਲੀਅਰ ਹੈ ਜੀ? ਓਕੇ ਜੀ, ਲੱਗ ਗਿਆ ਪਤਾ। Thank you.